ਪਾਣੀ ਹੋ ਗਿਆ, ਪਾਣੀ ਦਾ ਮੰਜ਼ਰ ਦੇਖਿਆ ਨਹੀਂ ਜਾ ਰਿਹਾ ਔਰ ਲੋਕਾਂ ਦੀ ਜ਼ਿੰਦਗੀ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ ਇਸ ਸਮੇਂ।
ਹਾਂਜੀ, ਇਹ ਤਾਂ ਫਿਰ ਇਹਦੇ ਚ ਕੋਈ ਦੋ ਰਵਾ ਨਹੀਂ। ਪੰਜਾਬ ਦੇ ਕਾਫੀ ਜ਼ਿਲ੍ਹੇ ਨੇ, ਅੱਧਾ ਪੰਜਾਬ ਹੈ ਮੰਨੋ ਵੀ ਪਾਣੀ ਦੀ ਲਪੇਟ ਦੇ ਵਿੱਚ ਹੈ, ਜਿਹਦੇ ਚ ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ, ਸ੍ਰੀ ਹਰਿਮੰਦਰ, ਇਹ ਆਪਣਾ ਅੰਮ੍ਰਿਤਸਰ ਸਾਹਿਬ, ਹੋਰ ਮਤਲਬ ਇਸ ਤਰ੍ਹਾਂ ਦੇ ਨੇ।
ਜੀ
ਤੇ ਜਿਹੜੇ ਸਾਡੇ ਦਰਿਆ ਨੇ ਸਤਲੁਜ, ਰਾਵੀ, ਬਿਆਸ ਜਾਂ ਇਹਨਾਂ ਦੇ ਵਿਚਾਲੇ ਜਗ੍ਹਾਵਾਂ ਨੇ, ਮਤਲਬ ਉੱਥੇ ਪਾਣੀ ਹੈ ਜਿਹੜਾ ਲਗਭਗ ਖਤਰੇ ਦੇ ਨਿਸ਼ਾਨ ਤੋਂ ਉੱਪਰ ਪਹੁੰਚ ਗਿਆ ਹੈ। ਫੱਟੇ ਵੀ ਚੱਕੇ ਹੋਏ ਨੇ ਤੇ ਪਾਣੀ ਮਤਲਬ ਕਈ ਜਿਹੜੇ ਬੰਨ ਆਰਜੀ ਬੰਨ ਬਣਾਏ ਹੋਏ ਸੀਗੇ, ਜਿਵੇਂ ਤੁਸੀਂ ਬੰਨ ਵਗੈਰਾ, ਉਹ ਵੀ ਕਾਫੀ ਉਹਨਾਂ ਦੀ ਹਾਲਤ ਖਸਤਾ, ਟੁੱਟ ਗਏ। ਤੇ ਇਸ ਕਰਕੇ ਮਤਲਬ ਜਿਹੜਾ ਆ ਬੜਾ ਡਰਾਉਣਾ ਮੰਜ਼ਰ ਹੈ ਉਹ ਸਾਹਮਣੇ ਦਿਖਾਈ ਦੇ ਰਿਹਾ ਹੈ। ਇਸ ਕਰਕੇ ਮਤਲਬ ਲੋਕਾਂ ਨੂੰ ਇਹਦੇ ਵਾਸਤੇ ਥੋੜਾ ਜਿਹਾ ਅਲਰਟ ਤੇ ਸੁਰੱਖਿਅਤ ਥਾਵਾਂ ਤੇ ਨਦੀਆਂ ਨਾਲਿਆਂ ਤੋਂ ਬਚ ਕੇ ਇਹ ਮਤਲਬ ਰਹਿਣਾ ਚਾਹੀਦਾ, ਕਿਉਂਕਿ ਇਹ ਕੁਦਰਤ ਦੀ ਇੱਕ ਕਰੋਪੀ ਹੈ।
ਜੀ ਡਾਕਟਰ ਸਾਹਿਬ, ਗੁਰਦਾਸਪੁਰ ਦੇ ਵੀ ਤਾਂ ਇਹ ਇੱਕ ਵੀਡੀਓ ਸਾਹਮਣੇ ਆਇਆ ਕਿ ਉੱਥੇ ਬਿਆਸ ਦਰਿਆ ਦਾ ਪਾਣੀ ਵੜਿਆ ਕਈ ਪਿੰਡਾਂ ਦੇ ਵਿੱਚ, ਤਾਂ ਉੱਥੇ ਇੱਕ ਜਿਹੜੀ ਕਿਸ਼ਤੀ ਸੀਗੀ ਜਿਹੜੀ ਕਿ ਲੋਕਾਂ ਨੂੰ ਬਾਹਰ ਕੱਢਣ ਲਗਾਈ ਗਈ ਸੀ, ਉਹ ਕਿਸ਼ਤੀ ਰੁੜ ਗਈ, ਉਹਦਾ ਬੈਲੈਂਸ ਹੀ ਨਹੀਂ ਬਣਿਆ ਪਾਣੀ ਦੇ ਵਿੱਚ। ਦੇਖੋ
ਦੇਖੋ ਜੀ, ਉਹ ਤਾਂ ਬੜਾ ਕਿਸ਼ਤੀਆਂ ਸਾਡੇ ਭੀਖੀ ਚੱਲੀ ਜਾਂਦੀਆਂ ਨੇ, ਭੀਖੀ ਮਾਨਸਾ ਦੇ ਵਿੱਚ ਵੀ ਕਿਸ਼ਤੀਆਂ ਨੇ, ਨਾਲੇ ਕੋਈ ਹੜਦਾ ਪਾਣੀ ਨਹੀਂ ਕਿਸੇ ਪਾਸੋਂ, ਹਨਾ।
ਜੀ ਜੀ
ਮਤਲਬ ਹਾਲਾਤ ਇਹ ਨੇ। ਅਸਲ ਗੱਲ ਕੀ ਹੈ ਨਾ ਜੀ, ਤੁਹਾਨੂੰ ਮੈਂ ਅਸਲ ਗੱਲ ਤੇ ਹੁਣ ਲੈ ਕੇ ਆਉਣਾ, ਇਹ ਇਕੱਲੇ ਪੰਜਾਬ ਦੇ ਵਿੱਚ ਨਹੀਂ ਹੈ, ਇਹ ਹਿਮਾਚਲ 'ਚ ਵੀ ਹੈ, ਇਹ ਜੰਮੂ ਕਸ਼ਮੀਰ 'ਚ ਵੀ ਹੈ, ਇਹ ਉੱਤਰਾਖੰਡ 'ਚ ਵੀ ਹੈ, ਝਾਰਖੰਡ 'ਚ ਵੀ ਹੈ, ਤਾਮਿਲਨਾਡੂ ਵਗੈਰਾ 'ਚ ਵੀ ਹੈ, ਅੱਧੇ ਇੰਡੀਆ ਦੇ ਵਿੱਚ ਹੈ।
ਜੀ
ਬਦਕਿਸਮਤੀ ਇਹ ਹੈ ਵੀ ਜਿਹੜੇ ਸਾਡੇ ਸੀਨੀਅਰ ਲੀਡਰਸ਼ਿਪ ਹੈ, ਸਾਡੇ ਦੇਸ਼ ਦੇ ਮੁਖੀਏ ਨੇ, ਉਹ ਮਤਲਬ ਰਾਜਨੀਤਿਕ ਜਿਹੜਾ ਪ੍ਰਚਾਰ ਹੈ ਉਹਦੇ ਉੱਤੇ ਲੱਗੇ ਹੋਏ ਨੇ। ਚਾਹੇ ਮੋਦੀ ਸਾਹਿਬ ਨੇ ਉਹ ਗੁਜਰਾਤ ਦੇ ਵਿੱਚ ਰੋਡ ਸ਼ੋਅ ਕੱਢ ਰਹੇ ਨੇ, ਚਾਹੇ ਆਪਣੇ ਨੇ। ਮਤਲਬ ਕਹਿਣ ਦਾ ਭਾਵ ਇਹ ਹੈ ਵੀ ਨੀਰੂ ਹੈ ਜਿਹੜਾ ਉਹ ਬੰਸਰੀ ਵਜਾ ਰਿਹਾ ਹੈ ਤੇ ਲੋਕਾਂ ਦੀ ਜਾਨ ਨੂੰ ਉਹ ਖਤਰਾ ਹੈ। ਨਾ ਲੋਕਾਂ ਦੀ ਕਿਸੇ ਨੂੰ ਚਿੰਤਾ ਹੈ, ਨਾ ਲੋਕ ਵੀ ਭੁੱਖੇ ਨੇ, ਪਸ਼ੂਆਂ ਦਾ ਕੀ ਹਾਲ ਹੈ, ਬੱਚਿਆਂ ਦਾ ਕੀ ਹਾਲ ਬਣ ਰਿਹਾ ਹੈ, ਫਸਲਾਂ ਦਾ ਕੀ ਹਾਲ ਹੈ, ਮਤਲਬ ਕਿਸੇ ਨੂੰ ਕੋਈ ਚਿੰਤਾ ਨਹੀਂ। ਲੋਕ ਇਸ ਗੱਲ ਤੇ ਸਰਕਾਰਾਂ ਨੂੰ ਕੋਸ ਰਹੇ ਨੇ ਸੋਢੀ ਸਾਹਿਬ ਵੀ ਜਦੋਂ ਮਾੜੀ ਜਿਹੀ ਪਰਾਲੀ ਨੂੰ ਅੱਗ ਲਾ ਦਿੰਦੇ ਨੇ ਤਾਂ ਇੰਟਰਨੈਟ ਤੋਂ ਉਹਦੀ ਫੋਟੋਆਂ ਆ ਕੇ ਪੁਲਿਸ ਵਾਲੇ ਫੜ ਕੇ ਲੈ ਜਾਂਦੇ ਨੇ ਤੇ ਪਰਚੇ ਦਰਜ ਕਰ ਦਿੰਦੇ ਨੇ, ਉਹਦੀਆਂ ਜ਼ਮੀਨਾਂ ਦੇ ਉੱਤੇ ਲਾਲ ਲਕੀਰਾਂ ਵੱਜ ਜਾਂਦੀਆਂ ਨੇ।
ਜੀ ਜੀ ਹਾਂਜੀ।
ਪਰ ਅੱਜ ਨਾ ਕਿਸੇ ਇੰਟਰਨੈਟ ਦੀ ਫੋਟੋ ਆ ਰਹੀ ਹੈ, ਨਾ ਕੋਈ ਕਿਸੇ ਨੂੰ ਦੱਸ ਰਿਹਾ ਹੈ, ਨਾ ਕੋਈ ਪੁਲਿਸ ਪਹੁੰਚ ਰਹੀ ਹੈ, ਨਾ ਕੋਈ ਰਾਸ਼ਨ ਲੈ ਕੇ। ਮਤਲਬ ਲੋਕਾਂ ਦੇ ਵਿੱਚ ਬੜੀ ਭਾਰੀ ਨਿਰਾਸ਼ਤਾ ਪਾਈ ਜਾ ਰਹੀ ਹੈ।
ਡਾਕਟਰ ਸਾਹਿਬ, ਬੀਤੇ ਦੇਰ ਰਾਤ ਦਾ ਮੈਨੂੰ ਆਪਣੇ ਸ਼ਹਿਰ ਦਾ ਪਤਾ ਹੈ ਕਿ ਬੀਤੀ ਦੇਰ ਰਾਤ ਨੂੰ ਮੈਂ ਤਕਰੀਬਨ ਕਾਫੀ ਦੇਰ ਤੱਕ ਉੱਠਿਆ ਰਿਹਾ, ਬਾਰ ਬਾਰ ਉੱਠਿਆ, ਕਿਉਂਕਿ ਮੀਂਹ ਹਲਕਾ ਹਲਕਾ ਪੈਂਦਾ ਰਿਹਾ, ਬਹੁਤ ਜ਼ਿਆਦਾ ਪੈਂਦਾ ਰਿਹਾ। ਔਰ ਸਵੇਰੇ ਜਦੋਂ ਮੈਂ ਦਫ਼ਤਰ ਆ ਰਿਹਾ ਸੀ ਤਾਂ ਸੜਕਾਂ ਤੇ ਚਾਰ ਚਾਰ ਫੁੱਟ ਦਾ ਪਾਣੀ ਖੜਾ ਸੀ, ਤੇ ਹਾਂ ਮੈਨੂੰ ਕੱਲ੍ਹ ਵੀ ਦਿੱਕਤ ਹੋਈ, ਅੱਜ ਤਾਂ ਮੈਨੂੰ ਬਹੁਤ ਹੀ ਔਖਾ ਦਫ਼ਤਰ ਪਹੁੰਚਿਆ ਕਿ ਮੋਟਰਸਾਈਕਲ ਤਾਂ ਬੰਦ ਹੀ ਹੋ ਜਾਂਦਾ, ਪਾਣੀ ਇੰਨਾ ਹੈ। ਤੇ ਔਰ ਸ਼ਹਿਰਾਂ ਦੇ ਵਿੱਚ ਜਿਹੜੇ ਕਰਮਚਾਰੀ ਉਹਨਾਂ ਨੂੰ ਕਹਿੰਦੇ ਆ, ਫੋਨ ਵਗੈਰਾ ਕਰਦੇ ਆ ਵੀ ਅਸੀਂ ਨਿਊਜ਼ ਚੈਨਲ ਬੋਲਦੇ ਆ, ਤਾਂ ਉਹ ਕਹਿੰਦੇ ਸਾਡੇ ਕੋਲ ਤਾਂ ਪੂਰੇ ਉਪਕਰਨ ਨਹੀਂ ਹੈ ਜੀ, ਅਸੀਂ ਆਪਣਾ ਕੰਮ ਕਰ ਰਹੇ ਹਾਂ, ਤੁਸੀਂ ਸਾਨੂੰ ਸਿਖਾਓ ਨਾ। ਐਦਾਂ ਜਵਾਬ ਦਿੱਤਾ ਇਹਨਾਂ ਉਹਨਾਂ ਵੱਲੋਂ।
ਦੇਖੋ ਜੀ, ਸਾਰਿਆਂ ਜਦੋਂ ਐ ਹੁੰਦਾ ਨਾ ਵੀ ਜਦੋਂ ਅੱਗ ਲੱਗੀ ਹੁੰਦੀ ਆ ਉਦੋਂ ਕੋਈ ਮਸ਼ਕਾਂ ਦਾ ਭਾਅ ਨਹੀਂ ਪੁੱਛਦਾ।
ਜੀ ਜੀ
ਮਤਲਬ ਕਹਿਣ ਦਾ ਭਾਵ ਇਹ ਹੈ ਵੀ ਹਾਲਾਤ ਨੇ ਜਿਹੜੇ ਕਾਫੀ ਬਦ ਤੋਂ ਬਦਤਰ ਨੇ। ਇਹ ਹਾਲਾਤ ਸੋਢੀ ਸਾਹਿਬ ਮੈਂ ਤਾਂ ਇੱਕ ਮਹੀਨਾ ਹੋ ਗਿਆ ਕਹੀ ਜਾਂਦਿਆਂ ਨੂੰ, ਜਿੱਦੇ ਦਾ ਰਸ਼ੀਆ ਦੇ ਕਾਮਚਟਕਾ ਇਲਾਕੇ ਦੇ ਵਿੱਚ ਤੂਫਾਨ ਆਇਆ ਨਾ, ਭੁਚਾਲ ਆਇਆ ਸਮੁੰਦਰ ਦੇ ਵਿੱਚ, ਉਹਦੇ ਤੋਂ ਹਾਲਾਤ ਨੇ ਜਿਹੜੇ ਵਿਗੜਨੇ ਸ਼ੁਰੂ ਹੋਏ ਨੇ।
ਜੀ ਜੀ
ਕਿਉਂਕਿ ਜਿਹੜੇ ਜਾਪਾਨ ਵਰਗੇ ਉਹਨਾਂ ਨੇ ਤਾਂ ਉਹਦੀ ਚ ਘੰਟਿਆਂ ਬੱਧੀ ਮਤਲਬ ਅਨਾਉਂਸਮੈਂਟਾਂ ਕਰਤੀਆਂ ਸੀ ਵੀ ਘੱਟ ਤੋਂ ਘੱਟ ਬਾਰਾਂ ਫੁੱਟ ਉੱਚੇ ਹੋ ਜਾਓ ਭਾਈ, ਪਾਣੀ ਪੰਦਰਾਂ ਫੁੱਟ ਆ ਰਿਹਾ।
ਜੀ।
ਮਤਲਬ ਜਿਹਦੇ ਵਿੱਚ ਚਾਈਨਾ ਵੀ ਆ ਗਿਆ, ਇੰਡੋਨੇਸ਼ੀਆ ਆ ਗਿਆ, ਨਿਊਜ਼ੀਲੈਂਡ ਆ ਗਿਆ, ਪੀਰੂ ਆ ਗਿਆ, ਮੈਕਸੀਕੋ ਆ ਗਿਆ, ਕਾਫੀ ਜਿਹੜੇ ਸ਼ਹਿਰ ਵੱਡੇ ਦੇਸ਼ ਨੇ ਇਹਨਾਂ ਨੇ ਅਲਰਟ ਜਾਰੀ ਕਰਤਾ ਸੀਗਾ ਤੇ ਅਲਰਟ ਦੇ ਹਿਸਾਬ ਨਾਲ ਉਹਨਾਂ ਨੇ ਜਿਹੜੀਆਂ ਤਿਆਰੀਆਂ ਨੇ ਉਹ ਸ਼ੁਰੂ ਕਰਤੀਆਂ ਸੀ। ਸਾਡੇ ਵਾਲਿਆਂ ਨੇ ਨਾ ਤਾਂ ਕਿਸੇ ਨੇ ਅਲਰਟ ਜਾਰੀ ਕੀਤਾ, ਨਾ ਕੋਈ ਤਿਆਰੀ ਸ਼ੁਰੂ ਕੀਤੀ, ਸਿਰਫ ਰਾਜਨੀਤਿਕ ਮਸਲੇ ਕਾਂਗਰਸੀ ਬੀਜੇਪੀ ਵਾਲਿਆਂ ਨੂੰ ਗਾਲਾਂ ਦੇਈ ਜਾਂਦੇ ਨੇ, ਬੀਜੇਪੀ ਵਾਲੇ ਕਾਂਗਰਸੀਆਂ ਨੂੰ ਗਾਲਾਂ ਦੇਈ ਜਾਂਦੇ ਨੇ, ਪੰਜਾਬ ਦੇ ਵਿੱਚ ਕਾਂਗਰਸ ਵਾਲੇ ਸੀਐਮ ਦੀ ਕੁਰਸੀ ਪਿੱਛੇ ਦਿੱਲੀ ਦਾ ਹੋਈ ਜਾਂਦੇ ਨੇ ਤੇ ਅਕਾਲੀ ਦਲ ਆਪਸ ਦੇ ਵਿੱਚ ਅੱਡੋ ਫਾਟ ਹੋਇਆ ਪਿਆ ਤੇ ਜਿਹੜੇ ਝਾੜੂ ਵਾਲੇ ਨੇ ਇਹਨਾਂ ਦਾ ਵੀ ਕੋਈ ਮਤਲਬ ਗੱਲ।
ਜੀ ਜੀ
ਇਸ ਕਰਕੇ ਜਿਹੜਾ ਸਾਡੇ ਸਿਆਸੀ ਉਥਲ ਪੁਥਲ ਹੈ, ਇਸ ਦੇ ਕਰਕੇ ਸਾਡੇ ਲੋਕਾਂ ਦਾ ਕੋਈ ਧਿਆਨ ਨਹੀਂ ਕਰ ਰਿਹਾ, ਨਾ ਕਿਸੇ ਨੇ ਅਲਰਟ ਕੀਤਾ, ਨਾ ਕੋਈ ਇੰਤਜ਼ਾਮ ਕੀਤਾ, ਕਿਉਂਕਿ ਇਹਦੇ ਵਿੱਚ ਜ਼ਿਆਦਾ ਜਿਹੜੇ ਦੋਸ਼ੀ ਹੈ ਉਹ ਲੋਕ ਉਹਨਾਂ ਨੂੰ ਮੰਨ ਰਹੇ ਆ ਵੀ ਜਿਨ੍ਹਾਂ ਨੇ ਨਦੀਆਂ ਨਾਲੇ, ਨਹਿਰਾਂ, ਖਾਲੇ, ਚੋਏ, ਇਹ ਕੋਈ ਚੀਜ਼ਾਂ ਦੀ ਸਫਾਈ ਨਹੀਂ ਕੀਤੀ, ਜਿਹਦੇ ਕਰਕੇ ਪਾਣੀ ਅੱਜ ਮਤਲਬ ਲੋਕਾਂ ਦੇ ਗਲ ਗਲ ਤੱਕ ਪਹੁੰਚ ਗਿਆ। ਬਹੁਤ ਹੀ ਮੰਜ਼ਰ ਹੈ ਜਿਹੜਾ, ਹਾਲਾਤ ਮਾੜੇ ਨੇ। ਇਹ ਤੋਂ ਬਾਅਦ ਬਿਮਾਰੀਆਂ ਕੀ ਫੈਲਦੀਆਂ ਨੇ, ਇਹ ਤੋਂ ਬਾਅਦ ਫਸਲਾਂ ਦਾ ਕੀ ਹਾਲ ਹੁੰਦਾ, ਪਸ਼ੂਆਂ ਦਾ ਕੀ ਹਾਲ ਹੈ, ਮਤਲਬ ਮੂਹਰੇ ਵੱਡੀਆਂ ਪਸ਼ੂਆਂ ਨੂੰ ਬਿਮਾਰੀਆਂ, ਬੱਚਿਆਂ ਨੂੰ ਬਿਮਾਰੀਆਂ, ਸਕੂਲਾਂ ਦੇ ਵਿੱਚ ਹਾਲਾਤ, ਮੈਂ ਕਹਿਣ ਤੋਂ ਭਾਵ ਹੈ ਕਾਫੀ ਮਤਲਬ ਹੁਣ ਇਦੋਂ ਬਾਅਦ ਇਹੀ ਕਹਿ ਸਕਦੇ ਹਾਂ ਵੀ ਇਦੋਂ ਬਾਅਦ ਸਾਡੇ ਦੇਸ਼ ਦੀ ਜਨਤਾ ਦਾ ਜਿਹੜਾ ਉਹ ਰੱਬ ਰਾਖਾ ਹੈ। ਸਾਡੇ ਦੇਸ਼ ਦੇ ਲੋਕ ਨੇ ਜਿਹੜੇ ਸਾਡੇ ਮੰਤਰੀ ਸੰਤਰੀ ਨੇ ਉਹ ਸਿਰਫ ਮੌਜ ਮਸਤੀਆਂ ਦੇ ਵਿੱਚ ਹੀ ਆਪਦਾ ਕਰ ਰਹੇ ਨੇ, ਕਿਉਂਕਿ ਸਾਨੂੰ ਉਹ ਲੋਕਾਂ ਦੀ ਲੋੜ ਹੈ ਜਿਹੜੇ ਮੌਕਾ ਨਾ ਦੇਖਣ, ਮੌਕੇ ਦੇ ਉੱਤੇ ਜਾ ਕੇ ਸਹਾਇਤਾ ਕਰਨ।
ਜੀ ਜੀ ਜੀ
ਮੌਕਾ ਦੇਖਣ ਵਾਲੇ ਲੋਕ ਤਾਂ ਜਹਾਜ਼ਾਂ ਦੇ ਵਿੱਚ ਸੱਤਰ ਪਚੱਤਰ ਸਾਲ ਹੋ ਗਏ ਸਾਡੇ, ਅਸੀਂ ਡੁੱਬਦੇ ਹੁੰਦੇ ਹਾਂ, ਉਹ ਸਾਡਾ ਮੌਕਾ ਦੇਖਦੇ ਹੁੰਦੇ ਨੇ, ਉਹੀ ਮਾਹੌਲ ਹੋਣਾ। ਸਾਨੂੰ ਮੌਕਾ ਦੇਖਣ ਵਾਲਿਆਂ ਦੀ ਲੋੜ ਨਹੀਂ, ਸਾਨੂੰ ਬਾਂਹ ਫੜਨ ਵਾਲਿਆਂ ਦੀ ਲੋੜ ਹੈ, ਜਿਹੜੇ ਸਾਡੇ ਲੋਕਾਂ ਦੀ ਬਾਂਹ ਫੜਨ, ਲੋਕਾਂ ਦੇ ਮਸਲਿਆਂ ਦੇ ਹੱਲ ਕਰਨ ਦੀ ਕੋਸ਼ਿਸ਼ ਕਰਨ। ਸਾਨੂੰ ਫੋਟੋਆਂ ਤੇ ਜਾਂ ਮਤਲਬ ਇੰਟਰਨੈਟ ਦੀਆਂ ਫੋਟੋਆਂ, ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ ਹੈ। ਅਸੀਂ ਬੇਨਤੀ ਕਰਦੇ ਹਾਂ।
ਜੀ, ਮੈਂ ਤੁਹਾਨੂੰ ਇੱਕ ਹੋਰ ਅਪਡੇਟ ਦੇ ਦਿੰਦਾ ਕਿ ਪੰਜਾਬ ਸਰਕਾਰ ਨੇ ਅੱਜ ਐਲਾਨ ਕਰ ਦਿੱਤਾ ਹੈ ਕਿ ਅਗਲੇ ਪੰਜ ਦਿਨ ਪੰਜਾਬ ਦੇ ਜ਼ਿਲ੍ਹਿਆਂ ਦੇ ਸਕੂਲ ਬੰਦ ਰਹਿਣਗੇ ਬਾਰਿਸ਼ਾਂ ਦੇ ਕਰਕੇ, ਕਿਉਂਕਿ ਪਾਣੀ ਸੜਕਾਂ ਤੇ ਬਹੁਤ ਖੜਾ ਹੋਇਆ ਹੈ। ਪੰਜ ਦਿਨਾਂ ਦੇ ਲਈ ਸਰਕਾਰੀ ਛੁੱਟੀ ਘੋਸ਼ਿਤ ਕਰ ਦਿੱਤੀ ਗਈ ਹੈ ਸਕੂਲਾਂ ਦੇ ਵਿੱਚ ਇਕੱਲਾ।
ਦੇਖੋ ਜੀ, ਅੱਧੇ ਅੱਧੇ ਜਿਵੇਂ ਉਧਰਲੇ ਤੁਹਾਨੂੰ ਦੱਸਿਆ ਵੀ ਹੁਸ਼ਿਆਰਪੁਰ, ਗੁਰਦਾਸਪੁਰ, ਫਿਰੋਜ਼ਪੁਰ, ਫਾਜ਼ਿਲਕਾ, ਅੰਮ੍ਰਿਤਸਰ, ਜਲੰਧਰ ਹੋਰ ਹੋਣਗੇ ਇਸ ਤਰ੍ਹਾਂ ਦੇ। ਇੱਧਰ ਤਾਂ ਅਲਰਟ ਹੈ, ਜਦੋਂ ਕੋਈ ਸੜਕ ਤੇ ਨਾ ਤਾਂ ਸਟਾਫ ਦੇ ਲੰਘਣ ਨੂੰ ਥਾਂ ਹੈ ਤੇ ਨਾ ਹੀ ਬੱਚਿਆਂ ਦੇ ਜਾਣ ਨੂੰ ਥਾਂ ਹੈ।
ਜੀ ਜੀ
ਤਾਂ ਕਈ ਵਾਰੀ ਕੀ ਹੁੰਦਾ ਵੀ ਕੋਈ ਦੁਰਘਟਨਾ ਨਾ ਹੋ ਜੇ, ਇਸ ਕਰਕੇ ਸਰ ਸਕੂਲ ਤਾਂ ਬੰਦ ਕੀਤੇ ਨੇ। ਸਕੂਲਾਂ ਨੂੰ ਜੇ ਕੋਈ ਬਣਦਾ ਤਾਂ ਉੱਥੇ ਰਾਸ਼ਨ ਦਾ ਇੰਤਜ਼ਾਮ, ਲੋਕਾਂ ਵਾਸਤੇ ਬੈਠਣ ਦਾ ਇੰਤਜ਼ਾਮ, ਲੋਕਾਂ ਵਾਸਤੇ ਕੋਈ ਟੈਂਟ ਸਿਸਟਮ, ਲੋਕਾਂ ਵਾਸਤੇ ਕੋਈ ਧਾਰਮਿਕ ਸਥਾਨਾਂ ਦੇ ਵਿੱਚ ਲੋਕਾਂ ਦਾ ਸਮਾਂ ਲੰਘਾਉਣ ਦੀ ਚਿੰਤਾ ਕਰਨੀ ਚਾਹੀਦੀ ਹੈ, ਨਾ ਕਿ ਸਿਆਸੀ ਰੋਟੀਆਂ ਸੇਕਣੀਆਂ ਚਾਹੀਦੀਆਂ।
ਡਾਕਟਰ ਸਾਹਿਬ, ਮੇਰੇ ਕੋਲ ਨਾ ਗੁਰਦਾਸਪੁਰ ਤੋਂ ਕੁਝ ਵੀਡੀਓਜ਼ ਆਏ ਨੇ ਅੱਜ ਸਵੇਰੇ ਹੀ। ਉੱਥੇ ਲੋਕ ਜਿਹੜੇ ਨੇ ਪਾਣੀ ਫਸੇ ਹੋਏ ਨੇ, ਉਹ ਕਹਿ ਰਹੇ ਨੇ, ਕਹਿੰਦੇ ਵੀ ਸਾਡੇ ਕੋਲ ਪ੍ਰਸ਼ਾਸਨ ਆ ਰਿਹਾ, ਲੇਟ ਆ ਰਿਹਾ ਕੱਢਣ ਲਈ, ਪਰ ਕਹਿੰਦੇ ਸਾਨੂੰ ਅਜੇ ਤੱਕ ਕੁਝ ਖਾਣ ਪੀਣ ਨਹੀਂ ਮਿਲ ਰਿਹਾ ਤੇ ਨਾ ਸਾਡਾ ਕੋਈ ਸਾਰ ਲਿੱਤੀ ਜਾ ਰਹੀ ਹੈ, ਤੇ ਜੇ ਪ੍ਰਸ਼ਾਸਨ ਆਂਦਾ ਵੀ ਹੈ ਤਾਂ ਬਹੁਤ ਟਾਈਮ ਬਾਅਦ ਆਉਂਦਾ। ਉਹ ਲੋਕ ਯਾਨੀ ਕਿ ਪਿਛਲੇ ਬਾਰਾਂ ਤੇਰਾਂ ਘੰਟੇ ਤੋਂ ਭੁੱਖੇ ਬੈਠੇ ਨੇ।
ਦੇਖੋ ਜੀ, ਲੋਕਾਂ 'ਚ ਨਾਰਾਜ਼ਗੀ ਤਾਂ ਹੈਗੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਗੱਲ ਕਰ ਸਰਕਾਰਾਂ ਵੱਲੋਂ ਸਖਤ ਆਦੇਸ਼ ਤਾਂ ਹੈਗੇ ਨੇ, ਗੱਲ ਕਰ ਜਿਹੜੀ ਬਿਊਰੋਕ੍ਰੇਸੀ ਹੁੰਦੀ ਹੈ, ਇਹ ਨਾ ਤਾਂ ਇਹ ਪਾਣੀ 'ਚ ਵੜਦੀ ਹੁੰਦੀ ਹੈ ਤੇ ਨਾ ਹੀ ਇਹ ਗੱਟੇ ਚੱਕਦੀ ਹੁੰਦੀ ਹੈ, ਨਾ ਹੀ ਲੋਕਾਂ ਨੂੰ ਚੱਕਣ ਦਿੰਦੀ ਹੁੰਦੀ ਹੈ।
ਜੀ ਜੀ
ਇਸ ਕਰਕੇ ਮਤਲਬ ਲੋਕਾਂ ਦੇ ਵਿੱਚ ਨਾਰਾਜ਼ ਨਾਰਾਜ਼ਗੀ ਤੇ ਨਿਰਾਸ਼ਤਾ ਫੈਲ ਜਾਂਦੀ ਹੈ। ਸਰਕਾਰ ਵੱਲੋਂ ਕੋਈ ਕਮੀ ਨਹੀਂ ਹੁੰਦੀ। ਗੱਲ ਕਰ ਸਰਕਾਰ ਵੱਲੋਂ ਕਮੀ ਤਾਂ ਇਹ ਹੈ ਵੀ ਅੱਠਵੇਂ ਮਹੀਨੇ ਦੇ ਪਿਛਲੇ ਲਾਸਟ ਬੁੱਧਵਾਰ ਨੂੰ ਰਸ਼ੀਆ ਦੇ ਵਿੱਚ ਭੁਚਾਲ ਤੂਫਾਨ ਆ ਗਿਆ ਸੀ। ਜੇ ਉਦੋਂ ਹੀ ਹਾਈ ਅਲਰਟ ਕਰ ਦਿੰਦੇ ਤਾਂ ਇੱਕ ਮਹੀਨਾ ਹੋ ਗਿਆ ਜਿਹਦੇ ਵਿੱਚ ਮਤਲਬ ਕੁਛ ਨਾ ਕੁਛ ਨੇ ਜਿਹੜੇ ਹਾਲਾਤ ਉਹ ਕਾਬੂ ਚ ਆ ਸਕਦੇ ਸੀ। ਹੁਣ ਤਾਂ ਮਤਲਬ ਰਾਮ ਆਸਰੇ ਕੰਮ ਹੈ, ਜੋ ਵੀ ਹੈ ਜਿਵੇਂ ਵੀ ਹੈ, ਲੋਕਾਂ ਨੂੰ ਆਪਦੀ ਜਾਨ ਮਾਲ ਦੀ ਮਤਲਬ ਰਾਖੀ ਆਪ ਕਰਨੀ ਚਾਹੀਦੀ ਹੈ। ਤੇ ਜਿਹੜੀਆਂ ਕੋਈ ਜੰਗਲੀ ਜਾਨਵਰ ਨੇ, ਕੋਈ ਸੱਪ ਨੇ ਜਾਂ ਕੋਈ ਹੋਰ ਇਸ ਤਰ੍ਹਾਂ ਦੀਆਂ ਨੇ, ਇਹਨਾਂ ਚੀਜ਼ਾਂ ਤੋਂ ਕਾਫੀ ਬਚਾਓ ਕਰਕੇ ਰੱਖਣਾ ਚਾਹੀਦਾ ਹੈ। ਇਹ ਇੰਟਰਨੈਟ ਦੀ ਝਾਕ ਨਹੀਂ ਰੱਖਣੀ ਚਾਹੀਦੀ ਵੀ ਨੈੱਟ ਤੋਂ ਸਾਡੀਆਂ ਜਿਹੜੀਆਂ ਗਰਦੌਰੀਆਂ ਦੇ ਆਰਡਰ ਕਦੋਂ ਗਰਦੌਰੀਆਂ ਹੋਈਆਂ, ਮਤਲਬ ਕਦੋਂ ਹੋਇਆ।
ਜੀ ਜੀ
ਲੋਕਾਂ ਨੂੰ ਅੱਜ ਸਖਤ ਜ਼ਰੂਰਤ ਹੈ, ਅੱਜ ਲੋਕ ਦੇਖ ਰਹੇ ਨੇ ਵੀ ਸਾਡੀ ਕੌਣ ਮਦਦ ਕਰਦਾ। ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਜਿਹੜਾ ਇਸ ਦਾ ਵਿਚਾਰ ਵਟਾਂਦਰਾ ਉਹ ਲੋਕ ਕਰਨਗੇ।
ਔਰ ਮੈਂ ਤੁਹਾਨੂੰ ਦੱਸ ਦੇਣਾ ਕਿ ਕੱਲ ਬਿਆਸ ਦਰਿਆ ਦਾ ਜਿਹੜਾ ਪਾਣੀ ਬਹੁਤ ਜ਼ਿਆਦਾ ਵਧਿਆ ਹੈ ਤੇ ਉੱਥੇ ਗੇਟ ਖੋਲ੍ਹੇ ਗਏ ਨੇ, ਜਿਸ ਦੇ ਕਰਕੇ ਗੁਰਦਾਸਪੁਰ, ਫਾਜ਼ਿਲਕਾ, ਪਠਾਨਕੋਟ ਕਈ ਸ਼ਹਿਰਾਂ ਦੇ ਵਿੱਚ ਪਾਣੀ ਦਾ ਮੰਜ਼ਰ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਦੇ ਵਿੱਚ ਤਾਂ ਇਹ ਹਾਲਾਤ ਬਣ ਚੁੱਕੇ ਨੇ ਕਿ ਉੱਥੇ ਕਈ ਘਰ ਤਾਂ ਟੁੱਟੇ ਨੇ ਤੇ ਉੱਥੇ ਜਿਹੜਾ ਮੇਨ ਪੁਲ ਹੈ, ਜਿਹੜਾ ਕਿ ਜੰਮੂ ਕਸ਼ਮੀਰ ਨੂੰ ਜੋੜਦਾ ਹੈ, ਉਹ ਪੁਲ ਹੀ ਢਹਿ ਢੇਰੀ ਹੋ ਗਿਆ। ਔਰ ਹਾਲਾਂਕਿ ਪ੍ਰਸ਼ਾਸਨ ਉੱਥੇ ਜਾਇਜ਼ੇ ਲੈ ਰਿਹਾ ਹੈ, ਪਰ ਜਿਹੜਾ ਕਿ ਲੋਕਾਂ ਦੀਆਂ ਮੁਸ਼ਕਿਲਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ।
ਹਾਂਜੀ, ਦੇਖੋ ਇਹ ਜਿਹੜਾ ਪਾਣੀ ਹੈ ਸਾਰੇ ਦਰਿਆਵਾਂ ਦੇ ਵਿੱਚ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੈ, ਫੱਟੇ ਚੱਕੇ ਹੋਏ ਨੇ, ਕਈ ਬੰਨ ਟੁੱਟ ਗਏ, ਕਈ ਬੰਨਾਂ ਦੇ ਹਾਲਾਤ ਨੇ ਜਿਹੜੇ ਕਾਫੀ ਨੇ, ਲੋਕਾਂ ਕੋਲੇ ਬੋਰੀਆਂ ਵੀ ਨਹੀਂ ਹਨ, ਨਾ ਕੋਈ ਮਿੱਟੀ ਹੈ, ਨਾ ਕੋਈ ਬਾਂਹ ਫੜ, ਮਤਲਬ ਕਾਫੀ ਹੈ ਜਿਹੜਾ ਮੰਜ਼ਰ ਹੈ ਉਹ ਖਤਰਨਾਕ ਹੈ ਸੋਢੀ ਸਾਹਿਬ।
ਜੀ ਜੀ
ਇਸ ਕਰਕੇ ਅਪੀਲ ਇਹੀ ਹੈ ਵੀ ਜਿਹੜੇ ਲੋਕ ਥੋੜੇ ਜਿਹੇ ਹੋਏ ਨੇ ਉਹ ਉੱਥੇ ਰੇਤੇ ਮਿੱਟੀ ਦੇ ਗੱਟੇ ਘੱਟ ਤੋਂ ਘੱਟ ਭਰੇ ਜਾਣ, ਜਿੱਥੇ ਵੀ ਲੋੜਵੰਦ ਹੈ ਉੱਥੇ ਪਹੁੰਚਾਇਆ ਜਾਵੇ। ਰਾਸ਼ਨ ਦਾ ਇੰਤਜ਼ਾਮ, ਪਸ਼ੂਆਂ ਵਾਸਤੇ ਹਰਾ ਚਾਰਾ, ਇਹਦੇ ਵਾਸਤੇ ਤਾਂ ਜ਼ਰੂਰ ਮਤਲਬ ਸਰਕਾਰ ਨੂੰ ਕੋਈ ਸਖਤ ਨਿਰਦੇਸ਼ ਬਿਊਰੋਕ੍ਰੇਸੀ ਨੂੰ ਦੇਣੇ ਚਾਹੀਦੇ ਨੇ ਤਾਂ ਕਿ ਭੁੱਖਮਰੀ ਨਾ ਫੈਲੇ।
ਜੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਸਰਕਾਰ ਦੇ ਮੰਤਰੀ ਕਟਾਰੂ ਚੱਕ ਕੱਲ ਪਹੁੰਚੇ ਨੇ ਪਠਾਨਕੋਟ ਦੇ ਵਿੱਚ। ਉਹਨਾਂ ਨੇ ਜਾ ਕੇ ਮੌਕੇ ਦਾ ਸਤਲੁਜ ਦੇ ਰਾਵੀ ਦਾ ਯਾਨੀ ਕਿ ਜਾਇਜ਼ਾ ਲਿਆ, ਉਹ ਵੀ ਦੂਰ ਖੜ ਕੇ, ਪਰ ਉਹ ਜਿਵੇਂ ਜਾਇਜ਼ਾ ਲੈ ਰਹੇ ਸੀ, ਹੱਸਦੇ ਹੋਏ ਗੱਲਾਂ ਕਰ ਰਹੇ ਸੀ। ਉਹਨਾਂ ਨੇ ਪ੍ਰਸ਼ਾਸਨ ਨੂੰ ਸਖਤ ਯਾਨੀ ਕਿ ਹੁਕਮ ਜਾਰੀ ਕੀਤੇ ਨੇ ਵੀ ਇੱਥੇ ਲੋਕਾਂ ਨੂੰ ਜਲਦੀ ਜਲਦੀ ਬਾਹਰ ਕੱਢਿਆ ਜਾਵੇ ਤੇ ਉੱਥੇ ਪਸ਼ੂਆਂ ਦਾ ਖਾਣ ਪੀਣ ਦਾ ਜਿਵੇਂ ਤੁਸੀਂ ਦੱਸਿਆ ਵੀ ਚਾਰਾ ਦਾ ਇੰਤਜ਼ਾਮ ਕੀਤਾ। ਕਿ ਤੁਹਾਨੂੰ ਦੱਸ ਰਿਹਾ ਜਿਹੜੀ ਕੱਲ ਉੱਥੇ ਕਿਸ਼ਤੀ ਉੱਥੇ ਹੀ ਰੁੜੀ ਹੈ, ਰੁੜ ਚੁੱਕੀ ਹੈ। ਉੱਥੋਂ ਜਿਹੜੀ ਕਿਸ਼ਤੀ ਰੁੜੀ ਹੈ ਉਹਦੇ ਸ਼ੁਕਰ ਇਹ ਸੀ ਕਿ ਉਹਦੇ 'ਚ ਲੋਕ ਸੀ ਉਹ ਬਚਾ ਲਏ ਗਏ ਨੇ, ਪਰ ਜਿਹੜੀ ਕਿਸ਼ਤੀ ਉਹ ਵਹਿ ਗਈ, ਬਹੁਤ ਔਖੀ ਉਹਨੂੰ ਰੋਕਿਆ ਗਿਆ।
ਹਾਂਜੀ, ਦੇਖੋ ਮਤਲਬ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹ ਫਿਰਦੇ ਨੇ, ਜ਼ਰੂਰ ਫਿਰਨਾ ਚਾਹੀਦਾ ਹੈਗਾ। ਲੋਕਾਂ ਦਾ ਮਤਲਬ ਜਿਹੜਾ ਹਾਲ ਹੈ ਕੋਈ ਬਹੁਤਾ ਵਧੀਆ ਨਹੀਂ ਹੈਗਾ, ਇਸ ਕਰਕੇ ਜ਼ਰੂਰ ਚਾਹੀਦਾ ਸਰਕਾਰ ਕੋਸ਼ਿਸ਼ ਕਰ ਰਹੀ ਹੈ। ਮਾਨ ਸਾਹਿਬ ਦੇ ਥੋੜੇ ਜਿਹੇ ਜ਼ਿਆਦਾ ਵੀ ਸਖਤ ਆਰਡਰ ਨੇ ਇਹਨਾਂ ਬਾਅਦ ਨੂੰ ਸਾਰੀ ਜਿਹੜਾ ਮੰਤਰੀ ਮੰਡਲ ਹੈ, ਸਾਰੀ ਸਰਕਾਰ ਹੈ, ਉਹ ਪਾਣੀ 'ਚ ਫਿਰਦੀ ਹੈ ਤੇ ਫਿਰਨਾ ਚਾਹੀਦਾ ਵੀ ਹੈ। ਲੋਕਾਂ ਨੇ ਬਣਾਏ ਇਸ ਕਰਕੇ ਨੇ, ਆਮ ਲੋਕਾਂ ਦੇ ਬੱਚੇ ਨੇ ਇਹ, ਆਮ ਲੋਕਾਂ ਦੇ ਧੀ ਪੁੱਤ ਨੇ, ਇਸ ਕਰਕੇ ਮਤਲਬ ਲੋਕਾਂ ਨੂੰ ਜ਼ਰੂਰ ਇਹਨਾਂ ਦਾ ਸਹਿਯੋਗ ਜਾਂ ਸਰਕਾਰ ਇਹਨਾਂ ਵੱਲੋਂ ਕੋਈ ਗਾਈਡਲਾਈਨ ਕੀਤੀਆਂ ਜਾਂਦੀਆਂ ਨੇ ਜਾਂ ਕੋਈ ਦਿਸ਼ਾ ਨਿਰਦੇਸ਼ ਕੀਤੇ ਜਾਂਦੇ ਨੇ ਜਾਂ ਜਿਹੜੇ ਪਾਸੇ ਜਾਣ ਤੋਂ ਮਨਾ ਕੀਤਾ ਜਾਂਦਾ, ਲੋਕਾਂ ਨੂੰ ਸਾਥ ਦੇਣਾ ਚਾਹੀਦਾ। ਇਸ ਕਰਕੇ ਮਤਲਬ ਤਾਂ ਕਿ ਜਿਹੜਾ ਇਹ ਕੁਦਰਤ ਦੀ ਆਫਤ ਹੈ ਇਹਨੂੰ ਕੁਝ ਸਮੇਂ ਦੇ ਵਿੱਚ ਮਤਲਬ ਕੰਪਲੀਟ ਕਰਕੇ ਲੋਕ ਜਿਹੜਾ ਆਪਣੀ ਜ਼ਿੰਦਗੀ ਹੈ ਪਹਿਲਾਂ ਦੀ ਤਰ੍ਹਾਂ ਗੁਜ਼ਰ ਬਸਰ ਕਰ ਸਕਣ।
ਔਰ ਡਾਕਟਰ ਸਾਹਿਬ ਮੈਂ ਤੁਹਾਨੂੰ ਦੱਸ ਦਿੰਦਾ ਜਿੱਥੇ ਕਿ ਲੋਕ ਪਾਣੀ ਦੇ ਵਿੱਚ ਯਾਨੀ ਕਿ ਖੱਜਲ ਖੁਆਰ ਹੋ ਰਹੀ ਜ਼ਿੰਦਗੀ ਉਹਨਾਂ ਦੀ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ, ਸਮਾਨ ਰੁੜ ਗਿਆ, ਕਈਆਂ ਦੀ ਤਾਂ ਕਈ ਹਜ਼ਾਰਾਂ ਏਕੜਾਂ ਫਸਲਾਂ ਰੁੜ ਚੁੱਕੀਆਂ ਨੇ। ਉੱਥੇ ਇਸ ਤੇ ਹੁਣ ਸਿਆਸਤ ਵੀ ਸ਼ੁਰੂ ਹੋ ਗਈ ਹੈ। ਤੁਹਾਨੂੰ ਦੱਸ ਦਿੰਦਾ ਕਿ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਹ ਅੱਜ ਫਾਜ਼ਿਲਕਾ ਦੌਰੇ ਤੇ ਜਾ ਰਹੇ ਨੇ ਉੱਥੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮਿਲਣ ਦੇ ਲਈ। ਪਰ ਹੈਰਾਨਗੀ ਇਸ ਗੱਲ ਦੀ ਹੈ ਕਿ ਉੱਥੇ ਪਾਣੀ ਇੰਨਾ ਹੈ ਕਿ ਉਹ ਆਪਣੀਆਂ ਗੱਡੀਆਂ ਲੈ ਕੇ ਵੜਨੇ ਕਿੱਦਾਂ ਤੇ ਲੋਕਾਂ ਨੂੰ ਕਿਵੇਂ ਮਿਲਣਗੇ। ਯਾਨੀ ਕਿ ਉਹਨਾਂ ਦੇ ਵੱਲੋਂ ਅੱਜ ਤੰਜ ਕੱਸੇ ਗਏ ਨੇ ਭਗਵੰਤ ਮਾਨ ਸਰਕਾਰ ਤੇ, ਅਜੇ ਉਹ ਪਹੁੰਚੇ ਨਹੀਂ ਪਰ ਉਹਨਾਂ ਨੇ ਪਹਿਲਾਂ ਹੀ ਤੰਜ ਕੱਸਦੇ ਨੇ ਵੀ ਉੱਥੇ ਦੀ ਹਾਲਤ ਬੜੀ ਖਰਾਬ ਹੈ, ਮੈਂ ਉਹਨਾਂ ਨੂੰ ਮਿਲਣ ਜਾ ਰਿਹਾ।
ਦੇਖੋ ਜੀ, ਸਿਆਸਤ ਨੂੰ ਛੱਡ ਕੇ ਇਹ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਸਤਾਰਾਂ ਅਰਬ ਰੁਪਏ ਦਾ ਬਜਟ ਹੈ।
ਹਾਂਜੀ
ਕਿੰਨਾ ਚੰਗਾ ਹੁੰਦਾ ਜੇ ਸ਼੍ਰੋਮਣੀ ਕਮੇਟੀ ਤੋਂ ਰਾਸ਼ਨ ਪਾਣੀ ਲੈ ਕੇ, ਰਾਸ਼ਨਾਂ ਦੇ ਟਰੱਕ ਲੈ ਕੇ ਮੂਹਰੇ ਨਾਲ ਜਾਂਦੇ ਤਾਂ ਕਿੰਨਾ ਚੰਗਾ ਹੁੰਦਾ।
ਜੀ ਜੀ
ਲੋਕਾਂ ਦੇ ਵਿੱਚ ਮਤਲਬ ਇੱਕ ਸਾਹ ਸੁਖਾਲਾ ਆਉਂਦਾ ਤੇ ਲੋਕਾਂ ਦੇ ਦੇ ਵਿੱਚ ਇਹਨਾਂ ਪ੍ਰਤੀ ਸਤਿਕਾਰ ਵੱਧਦਾ। ਕੱਲਾ ਗੱਲ ਕਰ ਮੌਕਾ ਦੇਖਣ ਨਾਲ ਕੁਝ ਨਹੀਂ ਬਣਦਾ।
ਜੀ ਜੀ
ਮੌਕਾ ਦੇਖਦਿਆਂ ਨੂੰ ਇਹਨਾਂ ਨੂੰ ਅੱਸੀ ਪਚਾਸੀ ਸਾਲ, ਅੱਸੀ ਸਾਲ ਹੋ ਗਏ ਸੋਢੀ ਸਾਹਿਬ, ਇਹ ਮੌਕਾ ਹੀ ਦੇਖਦੇ ਨੇ। ਇਹ ਦੋ ਹੀ ਮੌਕੇ ਦੇਖਦੇ ਨੇ, ਇੱਕ ਤਾਂ ਉਹ ਮੌਕਾ ਦੇਖਦੇ ਨੇ ਵੀ ਲੋਕ ਕਿਵੇਂ ਡੁੱਬਦੇ ਨੇ, ਇੱਕ ਉਹ ਦੇਖਦੇ ਨੇ ਮੌਕਾ ਵੀ ਅਸੀਂ ਲੋਕਾਂ ਦੇ ਵਿੱਚ ਕਦੋਂ, ਲੋਕਾਂ ਦੇ ਉੱਤੇ ਕੁਦਰਤੀ ਆਫਤ ਕਦੋਂ ਆਵੇ, ਅਸੀਂ ਮੌਕਾ ਦੇਖਣ ਜਾਈਏ।
ਜੀ
ਇਹ ਸਿਰਫ ਦੋ ਮੌਕੇ ਉਡੀਕਦੇ ਨੇ, ਇਹ ਉਹ ਮੌਕਾ ਨਹੀਂ ਉਡੀਕਦੇ ਵੀ ਲੋਕ ਸਾਡੇ ਨਾਲ ਕੀ ਕਰਨਗੇ, ਸਾਨੂੰ ਇਸ ਚੀਜ਼ ਦਾ ਖਮਿਆਜਾ ਕਿੱਥੇ ਭੁਗਤਣਾ ਪਊਗਾ।
ਜੀ
ਇਹ ਉਹ ਮੌਕਾ ਨਹੀਂ ਦੇਖਦੇ। ਇਹਨਾਂ ਨੂੰ ਉਹ ਮੌਕਾ ਯਾਦ ਕਰਕੇ ਲੋਕਾਂ ਦੇ ਵਿੱਚ ਜਾਣਾ ਚਾਹੀਦਾ। ਕੱਲੀਆਂ ਮਤਲਬ ਮਟਰ ਗਸ਼ਤੀਆਂ ਲੋਕਾਂ ਦੇ ਵਿੱਚ ਨਹੀਂ ਕਰਨੀਆਂ ਚਾਹੀਦੀਆਂ ਰਾਜਨੀਤਿਕ ਲੀਡਰਾਂ ਨੂੰ। ਲੋਕਾਂ ਪਤਾ ਹੈ ਜੀ ਹੁਣ ਜਿਹੜੇ ਲੋਕ ਪਾਣੀ 'ਚ ਫਸੇ ਨੇ ਉਹਨਾਂ ਦਾ ਕਾਹਦਾ ਮੌਕਾ ਦੇਖਣਾ, ਉਹਨਾਂ ਨੂੰ ਕੱਢਣ ਦੀ ਲੋੜ ਹੈ, ਉਹਨਾਂ ਨੂੰ ਰਾਹਤ ਦੀ ਲੋੜ ਹੈ, ਉਹਨਾਂ ਨੂੰ ਰਾਸ਼ਨ ਦੀ ਲੋੜ ਹੈ।
ਜੀ ਜੀ
ਮਤਲਬ ਜਿਹੜੀਆਂ ਚੀਜ਼ਾਂ ਨੇ ਲੋੜਵੰਦ ਚੀਜ਼ਾਂ ਨੇ, ਉਹਨਾਂ ਨੂੰ ਗੱਟਿਆਂ ਦੀ ਲੋੜ ਹੈ, ਉਹਨਾਂ ਨੂੰ ਮਿੱਟੀ ਦੇ ਗੱਟਿਆਂ ਦੀ ਲੋੜ ਹੈ, ਉਹ ਚੀਜ਼ਾਂ ਲੈ ਕੇ ਜਾਣ। ਫੇਰ ਕਿਤੇ ਮਤਲਬ ਉਹੋ ਜਿਹਾ ਜੇ ਆਪਾਂ ਕਹੀਏ ਵੀ ਇਕੱਲਾ ਹੈਲੀਕਾਪਟਰ ਤੇ ਗੇੜੇ ਦੇ ਲਏ ਜਾਂ ਟਰੈਕਟਰਾਂ ਤੇ ਚੜ੍ਹ ਕੇ ਗੇੜੇ ਦੇ ਆਏ ਜਾਂ ਜੀਪਾਂ 'ਚ ਗੇੜੇ ਦੇ ਆਏ, ਇਹਦੇ ਨਾਲ ਪਾਣੀ ਟਲ ਜੂਗਾ, ਇਹਦੇ ਨਾਲ ਕੁਝ ਨਹੀਂ ਹੋਣ ਲੱਗਿਆ। ਸਾਨੂੰ ਅੱਸੀ ਸਾਲ ਹੋ ਗਏ ਇਸ ਤਰ੍ਹਾਂ ਦੇਖਦੇ ਹਾਂ।
ਰਜਿੰਦਰ ਜੀ, ਮੇਰੇ ਕੋਲ ਇੱਕ ਅਪਡੇਟ ਆ ਗਈ ਹੈ ਕਿ ਪੰਜਾਬ ਸਰਕਾਰ ਨੇ ਐਲਾਨ ਕਰ ਦਿੱਤਾ ਹੈ, ਐਨਡੀਆਰਐਫ ਦੀਆਂ ਟੀਮਾਂ ਨੂੰ ਸਾਰਿਆਂ ਨੂੰ ਹੁਕਮ ਦੇ ਦਿੱਤੇ ਗਏ ਨੇ ਵੀ ਜਿਹੜੇ ਅੱਠ ਨੌ ਜ਼ਿਲ੍ਹੇ ਕਾਫੀ ਪ੍ਰਭਾਵਿਤ ਨੇ, ਐਨਡੀਏ ਟੀਮਾਂ ਜਲਦੀ ਜਲਦੀ ਉੱਥੇ ਪਹੁੰਚਣ, ਲੋਕਾਂ ਨੂੰ ਬਾਹਰ ਕੱਢਣ। ਇਹ ਹੁਣੇ
ਹਾਂ ਜੀ, ਆਰਡਰ ਤਾਂ ਦਿੱਤਾ, ਬੀਐਸਐਫ ਬੀਐਸਪੀ ਉੱਥੇ ਹੈ, ਬੀਐਸਐਫ ਵੀ ਉੱਥੇ ਹੈਗੀ ਹੈ, ਐਨਡੀਆਰਐਫ ਵੀ ਉੱਥੇ ਹੈਗੀ ਹੈ, ਐਸਡੀਆਰਐਫ ਵੀ ਉੱਥੇ ਹੈਗੀ ਹੈ। ਜਿੰਨਾ ਵੀ ਰਾਹਤ ਸਮੱਗਰੀ ਤੇ ਰਾਹਤ ਵਾਲਾ ਮਹਿਕਮਾ ਹੈਗਾ ਉਹ ਸਾਰਾ ਲਾਇਆ ਹੋਇਆ ਹੈਗਾ। ਗੱਲ ਕਰ ਵੀ ਜੇ ਅਸੀਂ ਪਹਿਲਾਂ ਅਲਰਟ ਹੁੰਦੇ ਤਾਂ ਥੋੜਾ ਜਿਹਾ ਕੰਮ ਮਤਲਬ ਸੁਖਾਲਾ ਹੋ ਜਾਂਦਾ ਤੇ ਜਿਹੜੀ ਇਹ ਤਰਾਸਦੀ ਹੈ ਉਹ ਥੋੜੀ ਜਿਹੀ ਘੱਟ ਹੋ ਜਾਂਦੀ ਹੈ। ਇਸ ਕਰਕੇ ਸਾਡਾ ਕਸੂਰ ਇਹੀ ਹੈ ਵੀ ਅਸੀਂ ਪਹਿਲਾਂ ਅਲਰਟ ਨਹੀਂ ਹੋਏ, ਅਸੀਂ ਅਲਰਟ ਨਹੀਂ ਕੀਤੇ।
ਡਾਕਟਰ ਸਾਹਿਬ, ਇਸ ਵਾਰ ਇੱਕ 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 ਚੀਜ਼ ਹੋਰ ਦੇਖਣ ਨੂੰ ਘੱਟ ਮਿਲੀ ਹੈ ਕਿ ਸਮਾਜਿਕ ਸੰਸਥਾਵਾਂ ਵੀ ਜਿਹੜੀ ਲੰਗਰ ਅੱਗੇ ਦੂਜੇ ਪ੍ਰਦੇਸ਼ਾਂ 'ਚ ਵੰਡਣ ਜਾਂਦੀਆਂ, ਹੁਣ ਪੰਜਾਬ ਦੇ ਵਿੱਚ ਲੋਕਾਂ ਦੇ ਖਾਣ ਪੀਣ ਦਾ ਸਮਾਨ ਤਾਂ ਪਹੁੰਚਿਆ ਹੀ ਨਹੀਂ ਹੈ ਕਈ ਥਾਵਾਂ ਤੇ।
ਦੇਖੋ ਜੀ, ਸੰਸਥਾਵਾਂ ਤਾਂ ਹੋਰਾਂ ਥਾਵਾਂ ਤੇ ਤੁਰੀਆਂ ਫਿਰਦੀਆਂ ਨੇ।
ਜੀ।
ਸਾਡੀਆਂ ਸੰਸਥਾਵਾਂ ਨੂੰ ਇਹ ਸੋਚਣਾ ਚਾਹੀਦਾ ਹੁੰਦਾ ਵੀ ਜੇ ਲੰਗਰ ਪਾਣੀ ਮੁਸੀਬਤ ਦੇ ਵਿੱਚ ਉਹ ਕੀਤਾ ਜਾਵੇ। ਸਾਡੇ ਦਾ ਲੰਗਰ, ਸਾਡਾ ਜ਼ੋਰ ਤਾਂ ਮਤਲਬ ਗੁਲਗੁਲੇ ਪਕੌੜੇ ਜਲੇਬੀਆਂ ਤੇ ਲੱਗ ਜਾਂਦਾ। ਫਿਰ ਜਿਹੜੇ ਮਤਲਬ ਮੌਕੇ ਦੇ ਜਿੱਥੇ ਜ਼ਰੂਰਤ ਹੁੰਦੀ ਹੈ, ਜ਼ਰੂਰਤਮੰਦ ਲੋਕ ਨੇ, ਇਸ ਤਰ੍ਹਾਂ ਤਰਾਸਦੀਆਂ ਨੇ, ਜਿੱਥੇ ਆਫਤਾਂ ਨੇ, ਉੱਥੇ ਪਹੁੰਚਣ ਵਾਸਤੇ ਸਾਡਾ ਜ਼ੋਰ ਪਹਿਲੇ ਹੀ ਲੱਗ ਚੁੱਕਿਆ ਹੁੰਦਾ। ਸਾਨੂੰ ਜਿਹੜੇ ਫਾਲਤੂ ਦਾ ਮਤਲਬ ਅਸੀਂ ਖਾ ਕਰਦੇ ਹਾਂ ਇੱਕ ਟ੍ਰੈਂਡਬਾਜ਼ੀ ਦੇ ਵਿੱਚ, ਕਿਤੇ ਜਲੇਬੀਆਂ, ਕਿਤੇ ਪਕੌੜੇ, ਕਿਤੇ ਗੋਲ ਗੱਪੇ, ਕਿਤੇ ਕੁਛ ਕਿਤੇ ਕੁਛ, ਮਤਲਬ ਇਸ ਤਰ੍ਹਾਂ ਦੇ ਲਾਉਂਦੇ। ਸਾਨੂੰ ਦਾਲ ਫੁਲਕੇ ਦਾ ਸਿੰਪਲ ਦੇ ਲੰਗਰ ਲਾਉਣੇ ਚਾਹੀਦੇ ਨੇ, ਲੋੜਵੰਦ ਬੰਦਾ ਜਿੱਥੇ ਛਕ ਸਕੇ। ਤੇ ਜਿਹੜਾ ਮਤਲਬ ਇੱਕ ਸ਼ੁਗਲ ਮੇਲਾ ਉਸ ਚੀਜ਼ ਤੋਂ ਥੋੜ੍ਹੀ ਜਿਹੀ ਬਚਤ ਕਰਨੀ ਚਾਹੀਦੀ ਹੈ। ਸਾਡਾ ਸਮਾਜ ਹੈ ਜਿਹੜਾ ਉਹ ਸ਼ੁਗਲ ਮੇਲੇ ਵਾਲੇ ਪਾਸੇ ਜ਼ਿਆਦਾ ਹੋ ਗਿਆ, ਤੇ ਇਸ ਕਰਕੇ ਮਤਲਬ ਜਿਹੜਾ ਲੋੜਵੰਦ ਹੈ, ਜਿਹੜਾ ਬਾਕੀ ਭੁੱਖੇ ਨੇ ਜਾਂ ਜਿੰਨਾ ਜਿਹੜੇ ਮੁਸੀਬਤ ਚ ਨੇ ਉਹ ਝਾਕਦੇ ਰਹਿ ਜਾਂਦੇ ਨੇ, ਤੇ ਜਿਨ੍ਹਾਂ ਦੇ ਮਤਲਬ ਪਹਿਲਾਂ ਰੱਜੇ ਹੁੰਦੇ ਨੇ ਉਹਨਾਂ ਨੂੰ ਅਸੀਂ ਮਤਲਬ ਪਕਵਾਨਾਂ ਦੇ ਲੰਗਰ ਲਾ ਕੇ ਉਹਨਾਂ ਦੀ ਸੇਵਾ ਕਰਨੀ ਚਾਹੁੰਦੇ ਹਾਂ।
ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਲੈ ਲਓ ਮੇਰੇ ਤੋਂ, ਆ ਗਈ ਹੈ, ਮੈਨੂੰ ਵਿਜੇ ਨੇ ਭੇਜਤੀ ਹੈ ਸਟੂਡੀਓ ਰੂਮ ਚੋਂ ਵੀ ਸਿਹਤ ਮੰਤਰੀ ਨੇ ਪੰਜਾਬ ਦੇ ਸਾਰੇ ਹਸਪਤਾਲਾਂ ਨੂੰ ਅਲਰਟ ਤੇ ਰਹਿਣ ਲਈ ਕਹਿ ਦਿੱਤਾ ਹੈ, ਸਾਰੇ ਡਾਕਟਰਾਂ ਦੀਆਂ ਡਿਊਟੀਆਂ ਜਿਹੜੀ ਛੁੱਟੀਆਂ ਕੈਂਸਲ ਕਰ ਦਿੱਤੀਆਂ ਗਈਆਂ ਨੇ।
ਹਾਂਜੀ, ਕੀਤਾ ਜਾਣਾ ਚਾਹੀਦਾ ਜੀ, ਇਹ ਤਾਂ ਪਹਿਲਾਂ ਤੋਂ ਕੀਤਾ ਜਾਣਾ ਚਾਹੀਦਾ ਸੀ, ਚਲੋ ਹੁਣ ਕੀਤਾ ਠੀਕ ਹੈ, ਮਤਲਬ ਆਪਾਂ ਪੰਦਰਾਂ ਵੀਹ ਦਿਨ ਲੇਟ ਆ। ਇਹ ਆਰਡਰ ਤਾਂ ਉਦੋਂ ਦੇ ਕੀਤੇ ਜਾਣੇ ਚਾਹੀਦੇ ਸੀ ਤੇ ਨਦੀਆਂ ਨਾਲਿਆਂ ਦੀਆਂ ਸਫਾਈਆਂ, ਕਿਉਂਕਿ ਪਾਣੀ ਨੇ ਤਾਂ ਆਉਣਾ। ਜਦੋਂ ਨੌ ਪੁਆਇੰਟ ਇੱਕ ਤੀਬਰਤਾ ਦਾ, ਮੈਂ ਮੈਂ ਉੱਥੇ ਹੀ ਫੇਰ ਕੇਂਦਰ ਤੋਂ ਨਾ, ਜਦੋਂ ਉਹ ਚਟਪਕਾ ਕੀ ਏਰੀਆ ਸੀ ਉਹਦਾ ਰਸ਼ੀਆ ਦਾ, ਉੱਥੇ ਤੂਫਾਨ ਆ ਇਹ ਆ ਗਿਆ ਸੀ, ਅਰਥਕੁਏਕ ਸਮੁੰਦਰ ਦੇ ਵਿੱਚ ਨੌ ਪੁਆਇੰਟ ਇੱਕ ਇਸ਼ਾਰੀਏ ਦਾ ਆ ਗਿਆ ਸੀ, ਉਦੋਂ ਤੋਂ ਹੀ ਅਲਰਟ ਹੋਣਾ ਸੀ।
ਜੀ ਜੀ
ਜਿਹੜੇ ਲੋਕਾਂ ਨੇ ਅਲਰਟ ਉਹਦੇ ਕੁਝ ਘੰਟਿਆਂ ਦੇ ਬਾਅਦ ਕਰਤਾ ਸੀਗਾ, ਮਤਲਬ ਅਸੀਂ ਉਹਨਾਂ ਦੇ ਨਾਲ ਨਹੀਂ ਰਲ ਸਕੇ, ਉਹ ਉਹ ਆਪਦੇ ਜਿਹੜੀਆਂ ਕੀਮਤੀ ਜਾਨਾਂ ਸੀਗੇ ਉਹ ਬਚਾ ਕੇ, ਤੇ ਸਾਡੇ ਅੱਜ ਹਾਲਾਤ ਥੋੜੇ ਜਿਹੇ ਵੱਧ ਤੋਂ ਬਦਤਰ ਨੇ। ਅਸੀਂ ਵਾਕਈ ਲੇਟ ਆਂਗੇ ਇਸ ਗੱਲ ਦੇ ਵਿੱਚ। ਜੇ ਅਸੀਂ ਪਹਿਲੇ ਜਦੋਂ ਸਾਨੂੰ ਪਤਾ ਹੈ ਵੀ ਸਾਡੇ ਏਰੀਏ ਦੇ ਵਿੱਚ ਹਜ਼ਾਰਾਂ ਕਿਲੋਮੀਟਰ ਦਾ ਏਰੀਆ, ਉਹਦੇ ਵਿੱਚ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰ ਗਈ, ਉਹਦਾ ਅਸਰ ਸਾਡੇ ਤੇ ਪਊਗਾ, ਸਾਨੂੰ ਅਲਰਟ ਤੇ ਹੋਣਾ ਚਾਹੀਦਾ ਤੇ ਸਾਨੂੰ ਇਸ ਤੋਂ ਸਿੱਖਿਆ ਵੀ ਲੈਣੀ ਚਾਹੀਦੀ ਹੈ ਵੀ ਜੇ ਆਉਣ ਵਾਲੇ ਸਮਿਆਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਕੋਈ ਭੁਚਾਲ ਆਉਂਦੇ ਨੇ, ਸਮੁੰਦਰ ਦੇ ਨਾਲ ਛੇੜਛਾੜ ਹੁੰਦੀ ਹੈ, ਉਹਦਾ ਅਸਰ ਸਾਡੇ ਤੱਕ ਪਹੁੰਚਦਾ।
ਚਲੋ
ਅਸੀਂ ਵੀ ਉਸ ਤਰ੍ਹਾਂ ਅਲਰਟ ਰਹੀਏ ਜਿਵੇਂ ਚਾਈਨਾ ਵਾਲੇ, ਇੰਡੋਨੇਸ਼ੀਆ ਵਾਲੇ।
ਡਾਕਟਰ ਸਾਹਿਬ, ਦੇਰ ਆਏ ਦੇਰ ਆਏ ਦਰੁਸਤ, ਦੇਰ ਆਏ ਦਰੁਸਤ ਹੈ, ਜੋ ਪਹਿਲਾਂ ਨਹੀਂ ਹੋ ਸਕਿਆ ਹੁਣ ਵੀ ਤਾਂ ਕੰਮ ਹੋ ਸਕਦਾ ਨਾ, ਹੁਣ ਵੀ ਕੰਮ ਕਰ ਲਏ ਸਰਕਾਰਾਂ ਜਾਗ ਜਾਣ।
ਹਾਂਜੀ, ਹੁਣ ਬਿਲਕੁਲ ਸਰਕਾਰਾਂ ਜਾਗ ਜਾਣ ਜੀ, ਸਰਕਾਰਾਂ ਲੋਕਾਂ ਦੀ ਸਹਿਯੋਗ ਕਰਨ, ਨਾਲ ਧਾਰਮਿਕ ਸੰਸਥਾਵਾਂ ਲੈਣ ਤੇ ਲੋਕਾਂ ਨੂੰ ਮਤਲਬ ਇਹ ਲੋਕ ਸੇਵਾ ਵਾਲੇ ਪਾਸੇ ਲੱਗਣ, ਲੋਕਾਂ ਨੂੰ ਫਸਾਉਣ ਵਾਲੇ ਪਾਸਿਓਂ ਜਿਹੜਾ ਉਧਰੋਂ ਧਿਆਨ ਹਟਾ ਕੇ, ਲੋਕਾਂ ਨੂੰ ਕੁੱਟਣ ਵਾਲੇ ਪਾਸਿਓਂ, ਲੋਕਾਂ ਨੂੰ ਬਦਨਾਮ ਕਰਨ ਵਾਲੇ ਪਾਸਿਓਂ ਧਿਆਨ ਹਟਾ ਕੇ ਲੋਕ ਸੇਵਾ ਦੇ ਵਿੱਚ ਲਾਇਆ ਜਾ ਸਕੇ, ਤਾਂ ਵੀ ਮਤਲਬ ਜਿਹੜਾ ਕਾਫੀ ਰਾਹਤ ਹੈ ਉਹ ਸਾਡੀ ਲੋਕਾਂ ਨੂੰ ਪਹੁੰਚਾਈ ਜਾ ਸਕਦੀ ਹੈ। ਕਿਉਂਕਿ ਸਾਡੇ ਲੋਕ ਨੇ ਜਿਹੜੇ ਪੰਜਾਬ ਦੇ ਖਾਸ ਕਰਕੇ ਇਹ ਸੇਵਾ, ਇਹਨਾਂ ਨੂੰ ਸੇਵਾ ਜਿਹੜਾ ਬਲ ਹੈ ਉਹ ਗੁਰੂ ਸਾਹਿਬ ਹੋਰਾਂ ਵੱਲੋਂ ਪਹਿਲਾਂ ਤੋਂ ਬਖਸ਼ਿਸ਼ ਹੈ। ਜੇ ਅੱਜ ਤੋਂ ਵੀ ਇਸ ਤਰ੍ਹਾਂ ਦੇ ਕਮਰ ਕਸੇ ਕੱਸ ਕੇ ਇਹ ਸੇਵਾ ਵਾਲੇ ਪਾਸੇ ਤੋਰ ਲੈਣ ਤਾਂ ਮਤਲਬ ਉਹ ਕੋਈ ਦਿਨ ਦੂਰ ਨਹੀਂ ਹੈਗਾ ਜਦੋਂ ਅਸੀਂ ਇਸ ਮੁਸੀਬਤ ਦੇ ਵਿੱਚੋਂ ਨਿਕਲ ਸਕਦੇ ਹਾਂ।
ਚਲੋ ਰਜਿੰਦਰ ਸਿੰਘ ਜੀ, ਤੁਸੀਂ ਮੇਰੇ ਨਾਲ ਲਾਈਵ ਪ੍ਰੋਗਰਾਮ ਸਵੇਰ ਦੇ ਜੁੜੇ ਤੇ ਆਪਣਾ ਕੀਮਤੀ ਸਮਾਂ ਦਿੱਤਾ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ ਜੀ, ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ। ਜਿਹੜਾ ਸਾਡਾ ਅੱਜ ਦਾ ਮੇਨ ਵਿਸ਼ਾ ਹੈ ਵੀ ਉਹ ਪੰਜਾਬ ਦੇ ਯਾਨੀ ਕਿ ਕਈ ਜ਼ਿਲ੍ਹਿਆਂ ਵਿੱਚ ਪਾਣੀ ਇੰਨਾ ਆ ਚੁੱਕਿਆ ਹੈ ਕਿ ਲੋਕਾਂ ਦੀ ਜਿਹੜੀ ਜ਼ਿੰਦਗੀ ਉਹ ਬੇਹਾਲ ਹੋ ਚੁੱਕੀ ਹੈ। ਤੇ ਜੇਕਰ ਗੱਲ ਕੀਤੀ ਜਾਏ, ਕੋਈ ਇੱਕ ਸ਼ਹਿਰ ਨਹੀਂ ਹੈ, ਦੋ ਨਹੀਂ ਹੈ, ਅੱਧੇ ਪੰਜਾਬ ਦੇ ਵਿੱਚ ਪਾਣੀ ਤਰ੍ਹਾਂ ਤਰ੍ਹਾਂ ਹੋਇਆ ਪਿਆ ਹੈ। ਗੁਰਦਾਸਪੁਰ ਦੇ ਵੀ ਤੁਹਾਨੂੰ ਦੱਸ ਦਈਏ ਕਿ ਕੱਲ ਬਿਆਸ ਦਰਿਆ ਦੇ ਡੈਮ ਖੋਲ੍ਹਤੇ ਗਏ, ਜਿਹੜੇ ਗੁਰਦਾਸਪੁਰ ਦੇ ਜਿਹੜੇ ਨੇੜਲੇ ਪਿੰਡ ਨੇ ਉਹਨਾਂ 'ਚ ਪਾਣੀ ਵੜਿਆ ਹੈ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਹਾਈ ਅਲਰਟ ਕਰ ਦਿੱਤਾ ਗਿਆ, ਜਾਰੀ ਐਨਡੀਆਰਐਫ ਟੀਮਾਂ ਨੂੰ ਪਹੁੰਚਣ ਲਈ ਆਦੇਸ਼ ਦਿੱਤੇ ਗਏ ਨੇ ਔਰ ਇਹ ਵੀ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਜਿਹੜੀਆਂ ਸਮਾਜਿਕ ਸੰਸਥਾਵਾਂ ਨੇ ਵੀ ਜਿਹੜੀਆਂ ਸਮਾਜਿਕ ਸੰਸਥਾਵਾਂ ਬਾਹਰ ਲੰਗਰ ਦੀਆਂ ਸੇਵਾਵਾਂ ਕਰਦੀਆਂ ਨੇ, ਉਹ ਹੁਣ ਕਿੱਥੇ ਨੇ? ਪੰਜਾਬ ਦੇ ਵਿੱਚ ਕਈ ਲੋਕਾਂ ਤੱਕ ਰਾਸ਼ਨ ਪਾਣੀ ਨਹੀਂ ਪਹੁੰਚ ਰਿਹਾ, ਕਈਆਂ ਦੇ ਘਰ ਉੱਜੜ ਚੁੱਕੇ ਨੇ ਔਰ ਸਰਕਾਰਾਂ ਨੇ ਅਪੀਲ ਵੀ ਕੀਤੀ ਹੈ ਲੋਕਾਂ ਨੂੰ ਅੱਗੇ ਆਉਣ ਦੇ ਲਈ ਵੀ ਜੇਕਰ ਜਿਨ੍ਹਾਂ ਕੋਲ ਰਾਸ਼ਨ ਨਹੀਂ ਪਹੁੰਚਿਆ ਤਾਂ ਇੱਕ ਨੰਬਰ ਜਾਰੀ ਕੀਤਾ ਗਿਆ, ਉਸ 'ਤੇ ਉਹ WhatsApp ਜਾਂ ਮੈਸੇਜ ਕਰ ਸਕਦੇ ਨੇ। ਔਰ ਜਿਹੜਾ ਹਰਾ ਚਾਰਾ ਹੈ ਪਸ਼ੂਆਂ ਦੇ ਲਈ, ਉਹ ਵੀ ਸਮਾਜਿਕ ਸੰਸਥਾਵਾਂ ਨੂੰ ਡਿਊਟੀ ਲਗਾ ਦਿੱਤੀ ਗਈ ਹੈ ਵੀ ਫਟਾ ਤੋਂ ਫਟ ਪਹੁੰਚਾਇਆ ਜਾਵੇ। ਹਾਲਾਂਕਿ ਸਰਕਾਰ ਬਹੁਤ ਯਤਨਸ਼ੀਲ ਕੰਮ ਕਰ ਰਹੀ ਹੈ ਲੋਕਾਂ ਨੂੰ ਬਾਹਰ ਕੱਢਣ ਲਈ, ਪਰ ਜੇਕਰ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਬਾਰਿਸ਼ ਦਾ ਕਹਿਰ ਜਾਰੀ ਹੈ ਔਰ ਇੰਨਾ ਹੀ ਨਹੀਂ, ਇਹ ਜੰਮੂ ਕਸ਼ਮੀਰ ਹਿਮਾਚਲ ਤੋਂ ਜਿਹੜਾ ਪਾਣੀ ਆ ਰਿਹਾ ਹੈ ਉਸਦੇ ਕਰਕੇ ਪੰਜਾਬ ਦੇ ਵਿੱਚ ਪਾਣੀ ਦਾ ਜਿਹੜਾ ਜਲ ਸਤਰ ਆ ਉਹ ਕਾਫੀ ਵੱਧ ਰਿਹਾ ਹੈ ਤੇ ਕਈ ਜ਼ਿਲ੍ਹਿਆਂ ਦੇ ਵਿੱਚ ਕਾਫੀ ਹਾਈਲਾਈਟ ਕੀਤਾ ਜਾ ਚੁੱਕਾ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਇਸ ਸਮੇਂ ਨੌ ਜ਼ਿਲ੍ਹੇ ਹੜ੍ਹ ਦੀ ਚਪੇਟ 'ਚ ਬਣੇ ਹੋਏ ਨੇ ਤੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਆਪਣੇ ਘਰਾਂ ਦੇ ਵਿੱਚ ਰਹਿਣ, ਜਿਨ੍ਹਾਂ ਨੂੰ ਕੋਈ ਖਾਸ ਕੰਮ ਹੈ ਉਹੀ ਬਾਹਰ ਆਉਣ। ਔਰ ਤੁਹਾਨੂੰ ਦਾ ਇੱਕ ਵੱਡੀ ਅਪਡੇਟ ਦੇ ਦਿੰਦੇ ਹਾਂ ਕਿ ਪੰਜਾਬ ਦੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਉੱਥੇ ਪੰਜਾਬ ਸਰਕਾਰ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ, ਤਿੰਨ ਦਿਨ ਦੀ ਸਰਕਾਰੀ ਛੁੱਟੀ ਘੋਸ਼ਿਤ ਕਰ ਦਿੱਤੀ ਹੈ ਸਕੂਲਾਂ ਦੇ ਲਈ। ਸੋ ਦੋਸਤੋ, ਆਪਣੇ ਆਪਣੇ ਘਰ ਸੇਫ ਰਹੋ ਜਦ ਤੱਕ ਇਹ ਪਾਣੀ ਦੀ ਜਿਹੜਾ ਕਹਿਰ ਆ ਉਹ ਖਤਮ ਨਹੀਂ ਹੁੰਦਾ, ਤੇ ਕਿਉਂਕਿ ਤੁਹਾਨੂੰ ਪਤਾ ਅਜੇ ਵੀ ਪੰਜਾਬ ਦੇ ਅਲਰਟ ਜਾਰੀ ਕੀਤਾ ਪਿਆ ਹੈ ਵੀ ਮੀਂਹ ਅਗਲੇ ਚਾਰ ਪੰਜ ਦਿਨ ਹੋਰ ਇੱਦਾਂ ਹੀ ਪਏਗਾ। ਇਹ ਦੋਸਤੋ ਸਾਡੀ ਅੱਜ ਸਵੇਰ ਦੀ ਲਾਈਵ ਦੀ ਅਪਡੇਟ ਸੀ ਤੇ ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵੱਡਾ ਮੁੱਦਾ ਲੈ ਕੇ। ਉੱਤਾ ਤੁਸੀਂ ਦੇਖੋ aone punjabi tv ਦੇ ਬਾਕੀ ਦੀਆਂ ਚਲਦੀਆਂ ਵੱਡੀਆਂ ਖਬਰਾਂ।